ਜਿੰਦਾਬਾਦ ਜਿੰਦਾਬਾਦ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਪਾ ਪਹੁੰਚੇ ਜਿੱਥੇ ਜੇਲ੍ਹ ਵਿੱਚ ਵਿਕਰਮ ਸਿੰਘ ਮੱਝੇੜਿਆ ਨਾਲ ਮੁਲਾਕਾਤ ਕਰਨ ਤੋਂ ਬਾਅਦ ਉਟਕਸਾਲੀ ਅਕਾਲੀ ਪਰਿਵਾਰ ਐਸਜੀਪੀਸੀ ਮੈਂਬਰ ਹਰਦੀਪਕੌਰ ਖੋਕ ਅਤੇ ਬਲਦੇਵ ਸਿੰਘ ਖੋਕ ਦੇ ਘਰ ਉਹਨਾਂ ਦੇ ਪਿਤਾ ਦੀ ਮੌਤ ਤੇ ਦੁੱਖ ਸਾਂਝੀ ਕਰਨ ਲਈ ਪਹੁੰਚੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕੀ ਕਿਹਾ ਤੁਸੀਂ ਵੀ ਸੁਣੋ ਟਾਈਮ ਦੇ ਵਿੱਚ ਵੀ ਜਿਸ ਤਰ੍ਹਾਂ ਸਟੋਮਨੀ ਕਾਰੀਦਲ ਦੇ ਪ੍ਰਧਾਨ ਤਕਸਾਲੀ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਦੇ। ਵੇਖੋ ਅਸੀਂ ਬਹੁਤ ਧੰਨਵਾਦੀਆਂ ਕਿਉਂਕਿ ਮੇਰੇ ਫਾਦਰ ਸਾਹਿਬ ਅੱਜ ਤੋਂ ਸਾਲ ਪਹਿਲਾਂ ਉਹਨੇ ਡੈਥ ਹੋ ਗਈ ਸੀ। ਉਹ ਤਕਸਾਲੀ ਪਰ ਇੱਕ ਬਹੁਤ ਹੀ ਆਪਣੇ ਜਹੇਦਾਰ ਸੀ। ਉਹਨਾਂ ਨੇ ਜਿੰਨੇ ਵੀ ਮੋਰਚੇ ਲੱਗੇ ਨੇ ਚਾਹ 71 ਦਾ ਚਾਹ ਐਮਰਜੈਂਸੀ ਦਾ ਚਾਹ ਧਰਮ ਯੁੱਧ ਮੋਰਚਾ ਚਾਹੇ ਦਰਬਾਰ ਸਾਹਿਬ ਨੂੰ ਜਾ ਕੇ ਹਰੇਕ ਮੋਰਚੇ ਵਿੱਚ ਉਹਨਾਂ ਨੇ ਭਾਗ ਲਿਆ ਤੇ ਜੇਲ੍ਹ ਕੱਟੀ ਐ। ਉਹਨਾਂ ਦੇ ਪਹਿਲਾਂ ਮੈਨੂੰ ਫੋਨ ਤੇ ਇਹਨਾਂ ਨੇ ਗੱਲ ਕੀਤੀ ਸੀ ਵੀ ਮੈਂ ਜਰ ਵੀ ਕਿਤੇ ਆਵਾਂਗਾ ਇੱਧਰ ਕਲਕੇ ਤੇ ਵੀ ਮੈਂ ਤੁਹਾਡੇ ਜਰੂਰ ਘਰੇ ਆ ਕੇ ਜਾਵਾਂਗਾ ਉਸੇ ਸਬੰਧ ਵਿੱਚ ਅੱਜ ਉਹ ਮੇਰੇ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਲਈ ਘਰੇ ਆਏ ਨੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਸਾਡਾ ਪਰਿਵਾਰ ਚਾਹੇ ਬਹੁਤ ਸਾਰੀਆਂ ਮੁਸੀਬਤਾਂ ਵੀ ਸਾਨੂੰ ਇਸ ਬੇਚੇ ਦਾ ਢਲਣੀਆਂ ਪਈਆਂ ਪਰ ਅਸੀਂ ਸਦਾ ਹੀ ਸ਼੍ਰੋਮਣੀ ਅਕਾਲੀ ਦਲ ਨਾਲ ਤਕਰੀਬਨ 65-70 ਸਾਲ ਤੋਂ ਮੇਰੇ ਸਭ ਪਹਿਲਾ ਸਤਕਾਰਯੋਗ ਪਿਤਾ ਜੀ ਇਹ ਹੋਣਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਹਾਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਆਪਣਾ ਜੀਵਨ ਜੋ ਪਛਿਤ ਕਰਕੇ ਜਾਵਾਂਗੇ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਜੋ ਖੇਤਰੀ ਪਾਰਟੀ ਹੈ ਉਹ ਮਜੂਦ ਹੋ ਕੇ ਪੰਜਾਬ ਦੀ ਸੇਵਾ ਕਰ ਸਕੀ। ਕੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਹਮੇਸ਼ਾ ਹੀ ਟਕਸਾਲੀ ਪਰਿਵਾਰਾਂ ਨੂੰ ਬਣਦਾ ਮਾਣ ਤੇ ਸਨਮਾਨ ਦਿੰਦੇ ਨੇ ਉਸ ਦੇ ਤਹਿਤ ਜੋ ਖੋਖ ਪਰਿਵਾਰਾ ਲੰਬੇ ਚਿਰ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ ਹੈ ਉਸ ਦੇ ਸਬੰਧ ਵਿੱਚ ਅੱਜ ਨਾਪਾ ਫੇਰੀ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਏ ਸੀ ਤਾਂ ਉਹ ਖੋਖ ਨਿਵਾਸ ਵਿਖੇ ਚਾਹ ਦਾ ਕੱਪ ਪੀ ਕੇ ਗਏ ਨੇ ਤੇ ਪਰਿਵਾਰ ਨੂੰ ਮਿਲ ਕੇ ਗਏ ਨੇ। ਹੋਰ ਕੀ ਕਿਹਾ ਪਾਰਟੀ ਦੀ ਚੜ੍ਹਦੀ ਕਰਾਉਂ ਪਾਰਟੀ ਚੜ੍ਹਦੀ ਕਲਾ ਲਈ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਨੇ ਜੋ ਹੜ੍ਹਾਂ ਦੇ ਉਦੁਰਤੀ ਕਰੋਪੀ ਨਾਲ ਜੋ ਹੜਾ ਆਏ ਨੇ ਉਹਦੇ ਸਬੰਧ ਵਿੱਚ ਹਲਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਹੋਵੇ ਚਾਹੇ ਜਾਂ ਡੀਜ਼ਲ ਹੋਵੇ ਕਣਕ ਹੋਵੇ ਜਾਂ ਕੋਈ ਵੀ ਸਮੱਗਰੀ ਹੋਵੇ ਤਾਂ ਉੱਥੇ ਉਹਨਾਂ ਨੇ ਕਿਹਾ ਵੀ ਪਹੁੰਚਦੀ ਕਰੋ ਜੋ ਸਾਡਾ ਕੇਂਦਰ ਜਲੰਧਰ ਵਿਖੇ ਬਣਿਆ ਹੋਇਆ ਤਾਂ ਪਹਿਲਾਂ ਵੀ ਸਾਡੀ ਟੀਮ ਨੇ ਸਰਦਾਰ ਗੁਰਸੇਵਕ ਸਿੰਘ ਗੋਲੂ ਨੇ ਸੋਚੇ ਸਾਡੇ ਜੱਜੇਦਾਰ ਬਲਤੇਜ ਸਿੰਘ ਜੀ ਖੋਖ ਨੇ ਅਸੀਂ ਸਾਰਿਆਂ ਨੇ ਰਲ ਕੇ ਪਹਿਲਾਂ ਵੀ 20 ਟਰਾਲੀਆਂ ਉੱਥੇ ਚਾਰੇ ਦੀਆਂ ਤੂੜੀ ਦੀਆਂ ਤੇ ਹੋਰ ਸਮਗਰੀ ਦੀਆਂ ਭੇਜੀਆਂ ਨੇ ਤੇ ਅੱਗੇ ਵੀ ਜੋ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਨੇ ਹੁਕਮ ਕਰਕੇ ਜਾਂਦੇ ਉਹ ਤੇ ਅਸੀਂ ਫੁੱਲ ਚੜਾਵਾਂਗੇ